चिकन वाले जो फाटक के मोरे हैं गए, उनके पास ये बेचने के लिए गया होगा, ठीक है। उनने तुरंत हमें फ़ोन मिलाया, जब तक आप पहुँचे है ना तो इन्हों पता लग गया जाके आप लेके LED भागा सीधा, ठीक है, लेके भागा, LED घर पे रखे और नट गया इथों।
ਸਮਝਾ ਚੁੱਕਿਆ ਇਹਨਾਂ ਨੂੰ ਮੈਂ ਕਈ ਵਾਰੀ ਸੂਰੀ ਸਾਹਿਬ ਜੀ ਕਿ ਤੁਹਾਡਾ ਬੇਟਾ ਇੱਦਾਂ ਦਾ ਕੰਮ ਕਰਦਾ ਹੈ, ਤੁਸੀਂ ਨਹੀਂ, ਮੇਰਾ ਬੇਟਾ ਕੰਮ ਹੀ ਨਹੀਂ ਕਰਦਾ ਇੱਦਾਂ ਦੇ। ਆ ਸ਼ਰੇਆਮ ਫੜਿਆ ਹੁਣ ਦੇਖ ਲਓ, ਆ ਸ਼ਰੇਆਮ ਫੜਿਆ।
ਤੇ ਹੁਣ ਮੁੱਕਰੀ ਜਾਂਦਾ, ਕਹਿੰਦਾ ਮੈਂ ਬੇਦਖਲ ਕੀਤਾ ਆ।
ਕੋਈ ਬੇਦਖਲ ਦਖਲ ਨਹੀਂ ਕੀਤਾ, ਬਾਹਰ ਦਾ ਕਾਲੀ ਰਾਤ ਨੂੰ ਅੰਦਰ ਕਮਰੇ 'ਚ।
1.5 ਸਾਲ ਬਾਅਦ ਕਹਿੰਦੇ ਆ।
ठीक है, 1.5 साल बाद आया जाके फिर आई काम करने लगा है चोरी का।
ਅੰਦਰ ਕਾਉਂਸਲਿੰਗ ਹੋਣੀ ਚਾਹੀਦੀ, ਅੰਦਰੋਂ ਤਾਂ ਹੋਰ ਪੱਕੇ ਹੋ ਕੇ ਆਉਂਦੇ ਆ।
बिल्कुल बिल्कुल सही कह रहे हो, जाके काउंसलिंग होनी चाहिए।
ਜਿਹੜਾ ਜਿਹੜਾ ਜਿੰਦਾ ਨਹੀਂ ਟੁੱਟਦਾ ਉਹ ਵੀ ਅੰਦਰੋਂ ਸਿੱਖ ਕੇ ਆਉਂਦੇ ਕਿੱਦਾਂ ਤੋੜਨਾ।
ਉਹ ਇੰਨੀ ਪਲੈਨਿੰਗ ਨਾਲ ਕੰਮ ਕਰਦਾ। ਜਦੋਂ ਮੇਰੀ ਸ਼ਾਪ ਆ, ਮੇਰੀ ਸ਼ਾਪ ਆ, ਅਸੀਂ ਪਿੱਛੇ ਸਾਡਾ ਘਰ ਆ। ਪਹਿਲਾਂ ਮੇਰੀ ਬਿਜਲੀ ਦੀ ਤਾਰ ਕੱਟੀ, ਉਸ ਤੋਂ ਬਾਅਦ ਬਾਹਰਲੇ ਜੰਦੇ ਤੋੜੇ, ਪਰਲੇ ਪਾਸੇ ਦਾ ਜੰਦਾ ਤੋੜਿਆ, ਫਿਰ ਦੇਖਿਆ ਲੋਕ ਖੁੱਲਦਾ ਕਦੇ ਨਹੀਂ ਪਿਆ ਹੈਗਾ। ਫਿਰ
ਮਤਲਬ ਉੱਦਾਂ ਮੈਂ ਤੁਹਾਡੀ ਗੱਲ ਟੋਕਦਾ ਕਿ ਬੁੱਕਲ ਦਾ ਸੱਪ ਹੈ, ਜਿਹਨਾਂ ਨੂੰ ਜਾਣਦਾ ਉਹਨਾਂ ਨੂੰ ਰਗੜਦਾ।
ਜੋ ਉਹਨਾਂ ਨੂੰ ਰਗੜਦਾ, ਕਿਉਂਕਿ।
ਕਿੱਥੋਂ ਹੈ?
ਚੋਰ ਦਾ ਡੈਡੀ ਖੁਦ ਕਹਿ ਰਿਹਾ, ਕਹਿੰਦਾ ਪਰਲੇ ਪਾਸੇ ਮਿਲਦਾ ਨਸ਼ਾ।
ਹਾਂ, ਤਾਂ ਪਰਲੇ ਪਾਸੇ ਮਿਲਦਾ ਜਾ ਕੇ ਉਹਨੂੰ ਪੜਤਾਲ ਹੋਣੀ ਚਾਹੀਦਾ ਕਿ ਨਸ਼ਾ ਕਿੱਥੋਂ ਮਿਲਦਾ ਜੀ।
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ, ਉਹ ਜਿਹੜਾ ਲੜਕਾ ਜਿਹਨੇ LED ਚੱਕੀ, ਉਹਦੇ ਫਾਦਰ ਇੱਥੇ ਮੌਜੂਦ ਸੀ, ਉਹਦੇ ਪਿਤਾ ਦਾ ਚਿਹਰਾ ਨਹੀਂ ਦਿਖਾ ਰਹੇ। ਮੈਂ ਉਹਨੂੰ ਪੁੱਛਿਆ, ਮੈਂ ਕਿ ਤੁਹਾਡਾ ਮੁੰਡਾ ਕੀ ਕਰਦਾ ਚੋਰੀ ਕਰਕੇ? ਕਹਿੰਦਾ ਇਹ ਨਸ਼ਾ ਕਰਦਾ। ਮੈਂ ਕਿਹਾ ਨਸ਼ਾ ਕਿੱਥੇ ਮਿਲਦਾ? ਆ ਇੱਥੇ ਖੜੇ। ਕਹਿੰਦਾ ਆਹ ਪਰਿਓ ਮਿਲਦਾ ਪਰਲੇ ਪਾਰ। ਕਿ ਨਸ਼ਾ ਵੇਚਣ ਵਾਲੇ ਜਦ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾਉਂਦੇ ਆ ਤਾਂ ਕਹਿੰਦੇ ਅਸੀਂ ਇੱਕ ਹੋਰ ਲਾ ਦਿੱਤਾ ਏ ਪੌਦਾ। ਦੋਸਤੋ, ਕਿ ਲੋਕਾਂ ਨੇ ਇੱਕ ਚੋਰ ਫੜਿਆ ਜਿਸ ਨੇ ਮਸਜਿਦ ਤੋਂ LED ਚੋਰੀ ਕੀਤੀ ਤੇ ਮਾਰਕੀਟ ਵਿੱਚ ਉਸ ਦਾ ਕਰ ਰਿਹਾ ਸੀ ਸੌਦਾ। ਦੋਸਤੋ, ਇਹ LED ਦਾ ਕਰ ਰਿਹਾ ਸੀ ਸੌਦਾ ਜਾਂ ਆਪਣੇ ਇਮਾਨ ਦਾ ਕਰ ਰਿਹਾ ਸੀ ਸੌਦਾ? ਦੋਸਤੋ, ਆਪਣੇ ਇਮਾਨ ਦਾ ਕਰ ਰਿਹਾ ਸੀ ਸੌਦਾ। ਦੋਸਤੋ, ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਨਵਾਂਸ਼ਹਿਰ ਕਰਿਆਮ ਰੋਡ ਤੇ ਮੌਜੂਦ ਹਾਂ, ਫਾਟਕਾਂ ਦੇ ਬਿਲਕੁਲ ਨਜ਼ਦੀਕ ਹੈ। ਔਰ 3-4 ਦਿਨ ਪਹਿਲਾਂ ਅਸੀਂ ਇੱਕ ਖਬਰ ਪਾਈ ਸੀਗੀ ਕਿ ਮਸਜਿਦ ਤੋਂ, ਇਬਾਦਤ ਦੀ ਜਗ੍ਹਾ ਤੋਂ ਇੱਕ ਚੋਰ ਨੇ LED ਚੋਰੀ ਕੀਤੀ ਹੈ। ਔਰ ਇਹ ਉਸ ਸਮੇਂ ਅਸੀਂ ਗੱਲ ਕੀਤੀ ਸੀ ਕਿ ਇਹ ਚਿੰਤਾ ਦਾ ਵਿਸ਼ਾ ਆ ਔਰ ਚੈਲੰਜਿੰਗ ਵੀ ਆ, ਕਿਉਂਕਿ ਹਰ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਚੋਰਾਂ ਵੱਲੋਂ। ਤਾਂ ਇਹ ਵੀਰ ਉੱਥੇ ਨਾਲ ਸੀ, ਇਹਨਾਂ ਨੇ ਚਿੰਤਾ ਪ੍ਰਗਟਾਈ ਸੀਗੀ। ਔਰ ਹੁਣ ਜਿਹੜੀ ਗੱਲ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਈ ਹੈ ਕਿ ਉਹ ਚੋਰ ਜਿਹੜਾ ਆ ਇੱਧਰ ਘਰਾਂ 'ਚ ਕਿਤੇ ਰਹਿੰਦਾ ਹੈ ਤੇ ਇੱਥੋਂ 300-400 ਮੀਟਰ ਦੀ ਦੂਰੀ ਤੇ ਇੱਕ ਚਿਕਨ ਵਾਲੇ ਨੂੰ LED ਵੇਚਣ ਗਿਆ ਤੇ ਉਸਨੇ ਇਹਨਾਂ ਵੀਰਾਂ ਨੂੰ ਇਤਲਾਹ ਕੀਤੀ ਹੈ, ਇਹ ਮੌਕੇ ਤੇ ਪਹੁੰਚੇ ਆ ਔਰ LED ਵੀ ਕਹਿੰਦੇ ਉੱਥੇ ਕਿਤੇ ਘਰ 'ਚ ਉਹਨੇ ਚੋਰ ਨੇ ਰੱਖੀ ਹੋਈ ਹੈ। ਤੇ ਇਹ ਵੀ ਗੱਲ ਪਤਾ ਲੱਗੀ ਹੈ ਕਿ ਜਿਹੜਾ ਚੋਰ ਹੈ 3-4 ਦਿਨ ਪਹਿਲਾਂ ਹੀ ਕਹਿੰਦੇ ਜੇਲ੍ਹ ਤੋਂ ਛੁੱਟ ਕੇ ਆਇਆ ਤੇ ਆਂਦੇ ਫਿਰ ਕਾਲੇ ਕਰਤੂਤਾਂ ਸ਼ੁਰੂ ਕਰ ਦਿੱਤੀਆਂ। ਇਹ ਉਸ ਲੜਕੇ ਦਾ ਬੇਬਸ ਪਿਤਾ, ਚਿਹਰਾ ਤਾਂ ਅਸੀਂ ਨਹੀਂ ਦਿਖਾਵਾਂਗੇ, ਇਹਦਾ ਕਹਿਣਾ ਹੈ ਕਿ ਮੇਰਾ ਮੁੰਡਾ ਨਹੀਂ ਜੀ ਟਲਦਾ, ਮੈਂ ਉਹਦੇ ਪਿੱਛੇ ਨਹੀਂ ਜਾਂਦਾ। ਪਰ ਲੋਕਾਂ ਦਾ ਇਹ ਕਹਿਣਾ ਕਿ ਕਿਤੇ ਨਾ ਕਿਤੇ ਪਿਓ ਦੀ ਵੀ ਸ਼ਹਿ ਆ। ਪਰ ਹੁਣ ਪਿਓ ਕਰੇ ਤਾਂ ਕਰੇ ਕੀ? ਆਪਣੇ ਪੁੱਤ ਨੂੰ ਆਪ ਤਾਂ ਹੁਣ ਗਲ ਘੁੱਟ ਕੇ ਮਾਰ ਨਹੀਂ ਸਕਦਾ, ਰੋਕ ਹੀ ਸਕਦਾ, ਡੱਕ ਸਕਦਾ, ਵਰਜ ਸਕਦਾ ਕਿ ਕਾਕਾ ਨਾ ਕੰਮ ਕਰ, ਪਰ ਜੇ ਉਹ ਟਲੇ ਹੀ ਨਾ ਤਾਂ ਕੀ ਕਿਹਾ ਜਾ ਸਕਦਾ? ਜੀ ਭਾਜੀ, ਸਾਰੀ ਸਿਚੁਏਸ਼ਨ ਸਮਝਾ ਦਿਓ ਅੱਜ ਦੀ।
सर, ऐसा था, मैंने आपको पहले इत्तला करी थी, कंप्लेंट भी लिखाई थी कि ਸਾਡੀ ਮਸਜਿਦ 'ਚ ਚੋਰੀ ਹੋ ਗਈ ਹੈ, ਸੁੰਨੀ ਨੂਰੀ ਜਾਮਾ ਮਸਜਿਦ ਤੇ ਕਰਿਆਮ ਰੋਡ ਤੇ।
ਜੀ।
आपा फिर भी पता कर रहे थे, ठीक है, अपने तौर पे सारे जितने अपने भाई लोग हैं सबको बताया था कि किसी को कोई बेचने आया, कुछ आया तो खबर करियो तुरंत। फिर तालिब भाई चिकन वाले जो फाटक के मोरे आए गए, उनके पास ये बेचने के लिए गया होगा, ठीक है, उनने तुरंत हमें फ़ोन मिलाया। जब तक आप पहुँचे ना तो ਇਹਨੂੰ पता लग गया जाके आप लेके LED भागा सीधा, ठीक है, लेके भागा, LED घर पे रखे और नट गया इत्थों, ठीक है जी। फिर काफ़ी देर से आप इधर खड़े हैं, पुलिस ने भी फ़ोन किया, मैं इतला की है, ठीक है, अभी तक पुलिस आई नहीं है, ठीक है। LED ਉੱਧਰ ਪੜੀ ਵੀ ਹੈ, ਬੰਦਾ ਨਟ ਗਿਆ, ਉਹਦਾ ਪਿਓ ਇੱਥੇ ਬੈਠਾ ਹੈਗਾ, ਠੀਕ ਹੈ।
ਇਹਦਾ ਪਿਓ ਰਿਕਸ਼ਾ ਚਲਾਉਂਦਾ?
ਰਿਕਸ਼ਾ ਚਲਾਉਂਦਾ ਹੈ ਭਾਜੀ।
ਮੁਸ਼ਕਲ
ਗਵੰਡੀਓਂ ਸੇ ਵੀ ਬਾਤ ਕਰੀ ਜਾ ਕੇ, ਕਹਿਣੇ ਲੱਗੇ ਕਿ ਇਹ ਇਹਨਾਂ ਦੀ ਸਹਿ ਹੈਗੀ ਪਿਓ ਦੀ ਵੀ। 3-4 दिन से चोरी हो रखी है, LED सामान रखा हुआ है घर पे।
ਹਾਂ, ਇਹ ਪੁੱਛ ਸਕਦੇ ਕਿੱਥੋਂ ਲੈ ਕੇ।
तो हाँ, पूछ ਕਿੱਥੋਂ लिया है ये, ਕਿੱਥੋਂ लेके आए हैं जी?
ਘਰ ਆਊਗਾ, ਪੁੱਛਣਾ ਸੀਗਾ। ये खुदा की चीज़ है, मैं पूछना नहीं ਸੀਗਾ।
और देखो, ਗਵੰਡੀ भी कहते जाके भाई उन्होंने पूछ लो।
भाई साहब, हम खुदा को भी मानते।
ਜੀ ਭਾਜੀ,
ਪੁੱਛ ਸਕਦੇ, ਕਿਉਂ ਨਹੀਂ ਪੁੱਛ ਸਕਦੇ? ਇੰਨੇ
ਹਾਂ, ਇਹ ਪੁੱਛ ਸਕਦਾ ਵੀ ਕਿੱਥੋਂ LED ਲੈ ਕੇ ਆਇਆ।
ਇੱਕ ਦਿਨ ਨਹੀਂ ਹੋਇਆ, ਕਈ ਵਾਰੀ ਸਮਝਾ ਚੁੱਕਿਆ ਇਹਨਾਂ ਨੂੰ ਮੈਂ, ਕਈ ਵਾਰੀ ਸੂਰੀ ਸਾਹਿਬ ਜੀ, ਕਿ ਤੁਹਾਡਾ ਬੇਟਾ ਇੱਦਾਂ ਦਾ ਕੰਮ ਕਰਦਾ ਹੈ, ਤੁਸੀਂ ਨਹੀਂ, ਮੇਰਾ ਬੇਟਾ ਕੰਮ ਹੀ ਨਹੀਂ ਕਰਦਾ ਇੱਦਾਂ ਦੇ। ਆ ਸ਼ਰੇਆਮ ਫੜਿਆ ਹੁਣ ਦੇਖ ਲਓ, ਆ ਸ਼ਰੇਆਮ ਫੜਿਆ।
ਹੁਣ ਮੁੱਕਰ ਜਾਂਦਾ, ਕਹਿੰਦਾ ਮੈਂ ਬਦਖਲ ਕੀਤਾ ਆ।
ਕੋਈ ਬੇਦਖਲ ਦਖਲ ਨਹੀਂ ਕੀਤਾ। ਬਾਹਰ ਦਾ ਕਾਹਲੀ ਰਾਤ ਨੂੰ ਅੰਦਰ ਕਮਰੇ 'ਚ, ਕਮਰੇ ਕਾਹਲੀ ਬਾਹਰ ਦਾ ਜੇ ਬੇਦਖਲ ਕੀਤਾ ਤਾਂ ਅਸੀਂ ਡਰ ਰਹਿੰਦਾ ਸਾਰੀ ਰਾਤ।
ਉਹਨਾਂ ਮਹੱਲਾ ਵੀ ਬਦਨਾਮ ਹੁੰਦਾ ਮਹੱਲੇ ਨੂੰ।
ਸੂਰੀ ਸਾਹਿਬ, ਆਹ ਗੱਡੀ ਬਾਹਰ ਖੜੀ ਹੁੰਦੀ ਮੇਰੀ, ਸਕੂਟਰੀ ਬਾਹਰ ਖੜੀ ਹੁੰਦੀ, ਕੁਛ ਵੀ ਹੋ ਜਾਵੇ, ਬੈਟਰੀ ਕੱਢ ਕੇ ਲੈ ਜਾਵੇ, ਕੁਛ ਵੀ ਕੱਢ ਕੇ ਲੈ ਜਾਵੇ, ਕਿਹਨੂੰ ਫੜ ਲੈਣਾ ਸੀ? ਉੱਧਰ ਬੋਨਟ ਖੋਲਦਾ, ਇੱਧਰ ਖੁੱਲ ਜਾਂਦਾ ਸਾਡਾ ਮੁੰਡਾ।
ਹੁਣ ਤਾਂ ਜਦੇ ਵੇਚ ਜਾਣੀ ਆ।
ਆਹ ਮੁੰਡਾ ਤਾਂ ਡਰਦਾ ਵਿਚਾਰਾ, ਇਹਦੀ ਤਾਂ ਗੱਡੀਆਂ ਬਾਹਰ ਖੜੀਆਂ ਨਹੀਂ ਇੱਥੇ। ਇੱਕ ਵਾਰੀ ਨਹੀਂ ਹੈ, ਬਹੁਤ ਵਾਰੀ ਸਮਝਾ ਚੁੱਕਾ ਬੰਦੇ ਨੂੰ ਮੈਂ।
ਪਰੇਸ਼ਾਨੀ ਜੋ ਪਰੇਸ਼ਾਨੀ ਜੋ
ਹੁਣ ਜੇਲ੍ਹ ਕੱਟ ਕੇ ਆਇਆ, ਸੁਖੀ ਸੀ ਸਾਲ ਡੇਢ ਸਾਲ ਭੈਣ ਚੋ ਅਸੀਂ ਸੁਖੀ ਸੀਗੇ।
ਸਾਲ ਡੇਢ ਸਾਲ ਬਾਅਦ ਆ ਕੇ ਵੀ ਉਹੀ ਕਰਤੂਤ ਕਰਤੀ।
ਬਸ ਉਹੀ ਉਹੀ ਉਹੀ।
ਹੁਣ ਤੁਸੀਂ ਕਿਸ ਕਾਰਵਾਈ ਦੀ ਮੰਗ ਕਰਦੇ?
मैं तो चाहता हूँ जाके इनके खिलाफ सख्त से सख्त कानून बनाया जाए, ठीक है जी, और इनको मतलब ऐसा करने का, चोरी करने का मौका दोबारा न मिले जैसे, ठीक है। इन्हों प्रशासन अगर पकड़ लेता, ਛੱਡਦਾ क्यों है? कोई ऐसा कानून पास होना चाहिए था ना।
ਨਹੀਂ, ਉਹ ਕਹਿੰਦੇ ਸਾਲ ਡੇਢ ਸਾਲ ਬਾਅਦ ਕਹਿੰਦੇ ਆ।
ठीक है, 1.5 साल बाद आया जाके फिर आई काम करने लगा है चोरी का।
ਅੰਦਰ ਕਾਉਂਸਲਿੰਗ ਹੋਣੀ ਚਾਹੀਦੀ, ਅੰਦਰੋਂ ਤਾਂ ਹੋਰ ਪੱਕੇ ਹੋ ਕੇ ਆਉਂਦੇ ਆ।
बिल्कुल बिल्कुल सही कह रहे हो, जाके काउंसलिंग होनी चाहिए।
ਜਿਹੜਾ ਜਿਹੜਾ ਜਿੰਦਾ ਨਹੀਂ ਟੁੱਟਦਾ, ਉਹ ਵੀ ਅੰਦਰੋਂ ਸਿੱਖ ਕੇ ਆਉਂਦੇ ਕਿੱਦਾਂ ਤੋੜਨਾ, ਹਨਾ?
सही कह रहे हो आप। बस हम तो यही चाहते हैं प्रशासन से। मैंने 2-3 बार फ़ोन कर लिया, ठीक है, अभी तक प्रशासन आया नहीं भाजी।
ਤੁਸੀਂ ਕੀ ਕਹਿੰਦੇ?
मैं सर जी बता रही हूँ, महीने में 4 बार जाता है कि जेल में, यानी कोई सुनवाई नहीं होता कि पुलिस वाला ले जाना फड़ के, फिर मत एक हफ्ता 2 दिन के बाद छाड़ देना फिर।
ਅੱਛਾ, ਪੁਲਿਸ ਵਾਲਿਆਂ ਨੂੰ ਵੀ ਜਦ ਤੱਕ ਸਮਝ ਲੱਗਦੀ ਨਾ ਕਿ ਕਿਹੜਾ ਚੋਰ ਕਿਸ ਖੂਜੇ 'ਚ ਲੁਕਿਆ, ਜਾਂ ਉਹਨਾਂ ਦੀ ਬਦਲੀ ਹੋ ਜਾਂਦੀ ਹੈ, ਹਨਾ, ਜਦ ਤੱਕ ਉਹ ਉਹਨਾਂ ਦੀ ਪਕੜ ਮਜ਼ਬੂਤ ਹੁੰਦੀ ਹੈ।
अभी जलंधर गए थे का, अभी स्टेशन पर चोरी किया था, जलंधर गए थे का, बस 5-6 दिन में वापस आ गया फिर।
ਮਾਹੌਲ ਹੀ ਖਰਾਬ ਹੋਇਆ, ਤੁਸੀਂ ਦੇਖ ਲਓ।
ये तो महीने में 4 बार जाता है।
ਨਹੀਂ, ਕਹਿੰਦੇ 1.5 ਸਾਲ ਬਾਅਦ ਆਇਆ।
वो तो साल भर बाद आया तो लुधियाना से छुट के आया। हाँ, लुधियाना से छुट के आया।
ਉਸ ਤੋਂ ਪਹਿਲਾਂ ਪੱਕਾ ਆਦੀ ਆ।
उसका बाद तो पक्का ही सीखा, महीने में 4 बार जाना है आना थी।
ਪਰ ਹੁਣ ਇਹ ਕੀ ਕਰਨ ਵਿਚਾਰੇ ਜਿਹੜੇ ਭੁਗਤ ਰਹੇ ਆ?
ਅਸੀਂ ਹੁਣ ਕੀ ਕਰੀਏ, ਰਾਤ ਨੂੰ ਸੋਈਦਾ ਡਰ ਡਰ ਕੇ ਸੋਈਦਾ ਕਿ ਸਾਲਾ ਬੈਟਰੀ ਨਾ ਕੱਢ ਕੇ ਲੈ ਜਾਵੇ ਗੱਡੀ ਦੀ, ਕੁਛ ਨਾ ਲੈ ਜਾਵੇ, ਸਕੂਟਰੀਆਂ ਚੱਕ ਕੇ ਲੈ ਜਾਵੇ।
ਠੀਕਰੀ ਪਹਿਰੇ ਤੇ ਲਾਤਾ ਤੁਹਾਨੂੰ।
ये हमारा गुआंडी में चोरी किया सीगा दुकान में, उसी के सामान ਚੱਕ ਕੇ ਰਾਤ ਨੂੰ ਸੁਬਹ ਨੂੰ बेचने नहीं गया, बोला तू ले जा भरावा, तू अपना घर ਨੂੰ ले जा।
ਹੁਣ LED ਦੇਖ ਲਈ, ਉਹੀ ਆ।
हाँ, सुधरने वाला मुंडा नहीं है,
हाँ, आ जाओ।
ਹੈਂ, ਇਹ ਕੁੱਤੇ ਦੀਆਂ ਪੂਛਾਂ ਕਿੱਦਾਂ ਸੁਧਰੂਗੀ ਯਾਰ?
ये नहीं सुधरूगा, ये नहीं सुधरूगा।
ਹੈਂ,
ये मैंने 15 साल से देखी जा रहा हूँ, यही हाल है इसके बाद।
ਕਿੰਨੀ ਕੁ ਉਮਰ ਹੈ ਉਹਦੀ?
उम्र है इसका मतलब कि 20 साल तो ऊपर होना थी। ब्याह भी हो सका इसकी, इसके ब्याह भी हो सका, घरवाली छड़ के चल गई। ये ब्याह भी हो, कौन रहोगा, कोई नहीं रहोगा जी,
ਉਹ ਕਿੱਦਾਂ ਫਿਰ ਚੋਰ ਨਾਲ ਕੌਣ ਰਹੂਗਾ?
ਨਸ਼ੇ ਨਸ਼ੇ ਨਸ਼ੇ, ਨਸ਼ਿਆਂ ਦਾ ਕੰਮ ਖਰਾਬ ਆ ਜੀ ਅੱਜ ਕੱਲ੍ਹ।
ਨਸ਼ਾ।
ਮੇਰੇ ਵੀ ਉਹਨਾਂ ਥੋੜੇ ਦਿਨ ਪਹਿਲਾਂ ਜੰਦੇ ਤੋੜੇ ਸੀਗੇ, ਹਫਤਾ ਹੋ ਗਿਆ।
ਤੁਸੀਂ ਇੱਥੇ ਨੇੜੇ ਤੇੜੇ ਰਹਿੰਦੇ, ਦੁਕਾਨ ਤੇ ਜਾਂਦੇ ਤੁਹਾਡੇ?
ਨਹੀਂ ਨਹੀਂ, ਉਹ ਮੇਰੀ ਦੁਕਾਨ ਆ ਭਾਜੀ, ਆਹ ਮੇਰੀ ਦੁਕਾਨ ਆ, ਸਾਡਾ ਪਿੱਛੇ ਘਰ ਆ। ਸਾਡੇ ਜਾਣੀ ਕਿ ਸ਼ਟਰ ਦੇ ਜੰਦੇ ਜੁੰਦੇ ਤੋੜ ਦਿੱਤੇ ਸੀਗੇ।
ਇਹ 3-4 ਦਿਨ ਹੋਏ ਨੂੰ ਆਏ ਨੂੰ, ਆਂਦੇ ਹੀ ਕੰਮ ਸ਼ੁਰੂ ਕਰਤੇ।
ਇਹਨੂੰ ਆਏ ਨੂੰ ਤਾਂ ਮਹੀਨਾ ਕੁ ਹੋ ਗਿਆ, ਮਹੀਨਾ ਹੋ ਗਿਆ ਜਿੱਦਾਂ ਦਾ ਉਹ ਆਇਆ ਇਹ ਕੰਮ ਕਰੀ
ਅੱਛਾ, ਮਹੀਨਾ ਹੋ ਗਿਆ।
ਹਫ਼ਤਾ ਖੰਡ ਹੋ ਗਿਆ ਭਾਜੀ, ਹਫ਼ਤਾ ਖੰਡ ਹੋ ਗਿਆ ਹੈ।
ਜਾਂਦਾ ਆ। ਉਹ ਇੰਨੀ ਪਲੈਨਿੰਗ ਨਾਲ ਕੰਮ ਕਰਦਾ। ਜਦੋਂ ਮੇਰੀ ਸ਼ੋਪ ਆਹ, ਮੇਰੀ ਸ਼ੋਪ ਆ, ਅਸੀਂ ਪਿੱਛੇ ਸਾਡਾ ਘਰ ਆ। ਪਹਿਲਾਂ ਮੇਰੀ ਬਿਜਲੀ ਦੀ ਤਾਰ ਕੱਟੀ, ਉਸ ਤੋਂ ਬਾਅਦ ਬਾਹਰਲੇ ਜੰਦੇ ਤੋੜੇ, ਪਰਲੇ ਪਾਸੇ ਦਾ ਜੰਦਾ ਤੋੜਿਆ, ਫਿਰ ਦੇਖਿਆ ਲੋਕ ਖੁੱਲਦਾ ਕਦੇ ਨਹੀਂ ਪਿਆ ਹੈਗਾ। ਫਿਰ
ਮਤਲਬ ਉੱਦਾਂ ਮੈਂ ਤੁਹਾਡੀ ਗੱਲ ਟੋਕਦਾ ਕਿ ਬੁੱਕਲ ਦਾ ਸੱਪ ਹੈ, ਜਿਹਨਾਂ ਨੂੰ ਜਾਣਦਾ ਉਹਨਾਂ ਨੂੰ ਰਗੜਦਾ।
ਜੋ ਉਹਨਾਂ ਨੂੰ ਰਗੜਦਾ, ਕਿਉਂਕਿ ਸਾਲ ਹਾਂ ਅਸੀਂ
ਵੀ ਮੈਨੂੰ ਛੱਡੇ ਹੀ ਦੇਣਾ ਇਹ ਨਹੀਂ। ਉਹਦਾ ਡੈਡੀ ਵੀ ਹੱਸਿਆ ਹੈਂ,
ਨਹੀਂ ਨਹੀਂ ਭਾਜੀ, ਨਹੀਂ ਨਹੀਂ,
ਤਾਂ ਚਲੋ
ਇਹ ਬੁੱਕਲ ਦਾ ਸੱਪ ਹੀ ਹੈ।
ਮੜੇ ਮੜੇ ਭਾਜੀ, ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ, ਕੋਈ ਵੀ ਹੋਏ।
ਅਸੀਂ ਤਾਂ ਕਹਿੰਦੇ ਕੁਛ ਨਹੀਂ। ਮੈਂ ਤਾਂ ਜਾਣੀ ਕਿ ਅੱਜ ਤੋਂ 5-4 ਦਿਨ ਪਹਿਲਾਂ ਤੁਹਾਡੀ ਦੇਖੀ ਸੀਗੀ ਵੀਡੀਓ ਉੱਥੇ ਚੋਰੀ ਦੀ, ਮੈਨੂੰ ਅੰਦਾਜ਼ਾ ਲੱਗ ਗਿਆ ਸੀ ਕਿਉਂਕਿ ਉਹ LED ਲੈ ਕੇ ਘੁੰਮਦਾ ਪਿਆ ਸੀਗਾ, ਕਿਉਂਕਿ LED ਲੈ ਕੇ ਘੁੰਮਦਾ ਪਿਆ ਸੀਗਾ।
ਉਦੋਂ ਅੰਦਾਜ਼ਾ ਲੱਗ ਗਿਆ ਸੀ। ਓਕੇ,
ਮੈਂ ਕਿਹਾ ਇਹ
ਫਿਰ ਇਹਦਾ ਹੱਲ ਹੋ ਕੀ ਸਕਦਾ? ਹੁਣ ਜੇਲ੍ਹ 'ਚ ਡੱਕ ਦਿੱਤਾ ਪੁਲਿਸ ਨੇ, ਪ੍ਰਸ਼ਾਸਨ ਨੇ, 1.5 ਸਾਲ ਬਾਅਦ ਕਹਿੰਦੇ ਆਇਆ, ਫਿਰ ਨਹੀਂ ਸੁਧਰਿਆ।
ਉਹ ਆ ਜਾਂਦਾ, ਉਹ ਤੰਗੇ ਬਹੁਤ ਜ਼ਿਆਦਾ ਕਰੀ ਜਾਂਦਾ, ਇਹਨਾਂ ਨੂੰ ਤੰਗ ਕਰੀ ਜਾਂਦਾ, ਉਹਦੇ ਡੈਡੀ ਆ ਵਿਚਾਰੇ, ਇਹ ਰੇਹੜੀ ਚਲਾਉਂਦੇ, ਇਹਨਾਂ ਨੂੰ ਤੰਗ ਕਰੀ ਜਾਂਦਾ, ਉਹ ਛੱਡਦਾ ਹੀ ਨਹੀਂ ਕਿਸੇ ਨੂੰ ਪਿਆ ਹੈਗਾ।
ਰਿਕਸ਼ਾ ਚਲਾਉਂਦੇ। ਕਿੰਨੀ ਕੁ ਉਮਰ ਹੈ ਉਹਦੀ?
ਉਮਰ ਤਾਂ ਉਹਦੀ 26-27 ਸਾਲ ਹੀ ਆ, ਜ਼ਿਆਦਾ ਨਹੀਂ ਉਮਰ ਹੈਗੀ ਉਹਦੀ।
ਤੇ ਛੋਟੀ ਉਮਰ 'ਚ ਹੀ ਨਸ਼ਿਆਂ 'ਚ ਪੈ ਗਿਆ ਨਾ।
ਨਸ਼ੇ 'ਚ ਪੈ ਗਏ। ਅੱਜ ਤਾਂ ਤੁਹਾਨੂੰ ਤਾਂ 20 ਸਾਲ ਹੋ ਗਏ ਪਏ ਨੂੰ,
ਨਹੀਂ, ਫਿਰ ਤਾਂ ਉਹਦੀ ਉਮਰ 6 ਸਾਲ ਹੋਣੀ, ਉਦੋਂ 6 ਸਾਲ ਦੇ ਨਸ਼ੇ।
ਉਦੋਂ ਦੇ ਪਿਆ ਆ ਉਹ, 3-4 ਵਾਰ ਤਾਂ ਜੇਲ੍ਹ 'ਚ ਜਾ ਆਇਆ ਉਹ।
ज्यादा ही गया।
ਓ ਮਾਈ ਗੋਡ, ਓ ਮਾਈ ਗੋਡ,
ਇੱਥੋਂ LED ਲੈ ਕੇ ਗਿਆ ਸਿਰ ਤੇ ਰੱਖ ਕੇ ਉਧਰ ਨੂੰ, ਉਧਰ ਨੂੰ ਨੱਠਦਾ ਨੱਠਦਾ ਇੱਧਰ ਨੂੰ ਆ ਗਿਆ। ਉਹ ਸ਼ਰਮੇ ਨਹੀਂ ਕਰਦਾ ਵੀ ਮੈਂ ਘਰ 'ਚ ਨਾ ਰੱਖਾਂ, ਨਾ ਇਹ ਕੰਮ ਕਰਾਂ।
ਸਿੱਟ ਕੇ ਭਾਜਾ।
ਹੈਂ, ਇਹਨਾਂ ਨੂੰ ਵਿਚਾਰਿਆਂ ਨੂੰ ਕੁੱਟ ਦਿੱਤਾ। ਇਹ ਰੇੜੀ
ਮਤਲਬ ਜਿਹੜੀ ਜੇ ਚੋਰੀ ਕਰ ਲਈ ਹੁਣ ਉਹਦੀ ਆ ਕਬਜ਼ਾ, ਉਹਦਾ ਹੀ ਆ, ਹਨਾ?
ਉਹਦਾ ਹੀ ਆ ਕਬਜ਼ਾ, ਸ਼ਰੇਆਮ ਉਹ ਜਾਂਦਾ ਆ।
ਫਿਰ ਤਾਂ ਹੀ ਘਰ ਰੱਖ ਕੇ ਗਿਆ।
ਇੱਦਾਂ ਥੋੜ੍ਹਾ ਕਰਨੀ ਚਾਹੀਦੀ ਉਹਨੂੰ।
ਗਲਤ ਗੱਲ ਹੈ।
ਗਵਰਨਮੈਂਟ ਕਹਿੰਦੀ ਨਸ਼ਾ ਖਤਮ ਕਰਤਾ, ਨਸ਼ਾ ਮਿਲਦਾ ਕਿੱਥੋਂ ਹੈ?
ਇਹ ਚੋਰ ਦਾ ਡੈਡੀ ਖੁਦ ਕਹਿ ਰਿਹਾ, ਕਹਿੰਦਾ ਪਰਲੇ ਪਾਸੇ ਮਿਲਦਾ ਨਸ਼ਾ।
ਹਾਂ, ਤਾਂ ਪਰਲੇ ਪਾਸੇ ਮਿਲਦਾ, ਜਾ ਕੇ ਉਹਨੂੰ ਪੜਤਾਲ ਹੋਣੀ ਚਾਹੀਦਾ ਕਿ ਨਸ਼ਾ ਕਿੱਥੋਂ ਮਿਲਦਾ ਜੀ।
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ, ਉਹ ਜਿਹੜਾ ਲੜਕਾ ਜਿਹਨੇ LED ਚੱਕੀ, ਉਹਦੇ ਫਾਦਰ ਇੱਥੇ ਮੌਜੂਦ ਸੀ, ਉਹਦੇ ਪਿਤਾ ਦਾ ਚਿਹਰਾ ਨਹੀਂ ਦਿਖਾ ਰਹੇ। ਮੈਂ ਉਹਨੂੰ ਪੁੱਛਿਆ, ਮੈਂ ਕਿ ਤੁਹਾਡਾ ਮੁੰਡਾ ਕੀ ਕਰਦਾ ਚੋਰੀ ਕਰਕੇ? ਕਹਿੰਦਾ ਇਹ ਨਸ਼ਾ ਕਰਦਾ। ਮੈਂ ਕਿਹਾ ਨਸ਼ਾ ਕਿੱਥੇ ਮਿਲਦਾ?
ਇਹਨੂੰ ਤਾਂ ਬਾਜੀ ਮਾਨਾ ਕਰਨਾ
ਆ ਇੱਥੇ ਖੜੇ। ਕਹਿੰਦਾ ਆਹ ਪਰਿਓ ਮਿਲਦਾ, ਪਰਲੇ ਪਾਰ, ਫਾਟਕ ਤੋਂ ਪਰਲੇ ਪਾਸੇ। ਹੁਣ ਇਹਨੇ ਗਿਆ, ਇਹ ਤੋਂ ਪੁਲਿਸ ਆ ਕੇ ਪੁੱਛ ਗਿੱਛ ਕਰੇ, ਇਹਨੂੰ ਨਾਲ ਲੈ ਕੇ ਜਾਵੇ, ਇਹਦੇ ਪੁੱਤ ਨੂੰ ਨਾਲ ਲੈ ਕੇ ਜਾਵੇ ਤੇ ਪੁੱਛੇ ਕਿੱਥੋਂ ਨਸ਼ਾ ਮਿਲਦਾ। ਤੇ ਫਿਰ ਜਿਹੜੇ ਜੜ ਤਾਂ ਅਸਲ 'ਚ ਨਸ਼ਾ ਹੀ ਹੈ ਨਾ।
यार। भाजी ये भी खुद मिले होना है, ये खुद मिले होना, इसका जब डैडी है ना, खुद मिले होना है।
ਹੈਂ,
जब चोरी करके ले आता है अगले तो इसके बूढ़े ने तो पता ही है।
ਗ੍ਰਾਮੀ ਇਹਨੂੰ ਵੀ ਗ੍ਰਾਮੀ ਇਹਨੂੰ ਵੀ ਲਵਾਉਂਦਾ ਹੋਣਾ ਫਿਰ।
ਹਾਂ।
अपने आप घर की छत आप कह रहे हैं मिले।
ਚਲੋ, ਤਾਂ ਇਹ ਹਾਲਾਤ ਨੇ ਅਸਲੀ। ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਚੀਜ਼ ਨੂੰ ਸੀਰੀਅਸਲੀ ਲਿਆ ਜਾਵੇ, ਕਿਉਂਕਿ ਜੜ ਨਸ਼ਾ ਹੀ ਹੈ, ਜੜ ਮਾੜੇ ਕੰਮਾਂ ਦੀ ਨਸ਼ਾ ਹੀ ਹੈ। ਔਰ ਇਹ ਲੋਕਾਂ ਦਾ ਐਲੀਗੇਸ਼ਨ ਹੈ ਕਿ ਉਸ ਮੁੰਡੇ ਦਾ ਫਾਦਰ ਵੀ ਨਾਲ ਇਨਵੋਲਵ ਹੈ। ਔਰ ਮੈਂ ਦੱਸਦਾ, ਇਸ ਸਮੇਂ ਅਸੀਂ ਨਵਾਂ ਸ਼ਹਿਰ ਫਾਟਕਾ ਤੋਂ ਜਿਹੜੀ ਰੇਲਵੇ ਲਾਈਨ ਦੇ ਵਿਚਕਾਰ, ਰੇਲਵੇ ਸਟੇਸ਼ਨ ਦੇ ਫਾਟਕਾ ਤੋਂ ਰੇਲਵੇ ਸਟੇਸ਼ਨ ਤੱਕ ਜਿਹੜੀ ਇਹ ਜਿਹੜਾ ਇੱਕ 500-700 ਮੀਟਰ ਦਾ ਜਿਹੜਾ ਡਿਸਟੈਂਸ ਹੈ, ਉੱਥੇ ਖੜੇ ਇੰਟਰਲੌਕ ਵਾਲੀ ਜਗ੍ਹਾ ਤੇ। ਔਰ ਬਿਲਕੁਲ ਇੱਥੇ ਜਿੱਥੇ ਪਹਿਲਾਂ ਥਾਣਾ ਹੁੰਦਾ ਸੀ, ਉੱਥੇ ਪਿੱਛੇ ਘਰ ਨੇ ਤੇ ਇੱਥੇ ਉਹ ਚੋਰ ਰਹਿੰਦਾ ਹੈ। ਤੇ ਉਹਦੇ ਫਾਦਰ ਤੇ ਆਰੋਪ ਲਗਾ ਰਹੇ, ਲੇਕਿਨ ਉਹ ਕਹਿੰਦਾ ਮੈਂ ਤਾਂ ਰਿਕਸ਼ਾ ਚਲਾ ਕੇ ਰੋਟੀ ਖਾਣਾ, ਮੈਂ ਉਹਨੂੰ ਕੀ ਕਹਿ ਸਕਦਾ। ਤੇ ਫਿਰ ਵੀ ਇੱਕ ਜਿਹੜਾ ਪਿਓ ਹੁੰਦਾ, ਤੁਹਾਨੂੰ ਪਤਾ ਹੀ ਹੈ, ਉਹ ਜਿੰਨਾ ਮਰਜ਼ੀ ਪੁੱਤ ਮਾੜਾ ਹੋਵੇ, ਮਗਰ ਤੁਰਦਾ ਹੀ ਹੈ। ਤੇ ਐਦਾਂ ਤੁਰਨਾ ਇਹਦੇ ਲਈ ਵੀ, ਵਿਅਕਤੀ ਲਈ ਵੀ ਸਮਾਜ 'ਚ ਫਿਰ ਉਹ ਵਧੀਆ ਮੈਸੇਜ ਨਹੀਂ ਜਾਂਦਾ। ਪਰ ਮਾੜੇ ਕੰਮ ਨਿਆਣੇ ਕਰਦੇ, ਫਿਰ ਭੁਗਤਣਾ ਮਾਂ ਪਿਓ ਨੂੰ ਪੈਂਦਾ। ਸੋ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਚੋਰ ਹੈ, ਜਿਹੜੇ ਜੇਲ੍ਹਾਂ 'ਚ ਵੀ ਡੇਢ ਡੇਢ ਦੋ ਦੋ ਸਾਲ ਲਾ ਕੇ ਆ ਕੇ ਉਸ ਤੋਂ ਬਾਅਦ ਵੀ ਨਹੀਂ ਸੁਧਰਦੇ, ਇਹਨਾਂ ਦੀ ਕਾਉਂਸਲਿੰਗ ਹੋਣੀ ਬਹੁਤ ਜ਼ਰੂਰੀ ਹੈ। ਸੋ ਇਹੀ ਬੇਨਤੀ ਹੈ ਕਿ ਭਾਈ ਕਾਉਂਸਲਿੰਗ ਸੈੱਲ ਚਲਾਓ, ਜੇਲ੍ਹਾਂ ਨਾਲੋਂ ਕਾਉਂਸਲਿੰਗ ਹੋਣੀ ਬਹੁਤ ਜ਼ਰੂਰੀ ਹੈ, ਤਾਂ ਹੀ ਇਹ ਨਸ਼ੇ ਨੂੰ ਛੱਡ ਸਕਦੇ। ਬਾਕੀ ਇੱਕ ਡਾਕਟਰ ਨਾਲ ਮੈਂ ਗੱਲ ਕੀਤੀ ਸੀ, ਉਹ ਕਹਿੰਦਾ ਕੈਮੀਕਲ ਜਦ ਐਂਟਰ ਕਰ ਜਵੇ, ਫਿਰ ਇਹ ਨਹੀਂ ਸਾਰੀ ਜ਼ਿੰਦਗੀ ਜਾਨ ਛੱਡਦਾ। ਸੋ ਇਹ ਹੁਣ ਲੋਕਾਂ ਇਹਨਾਂ ਦੀ ਨਸ਼ੇ ਵਾਲੇ ਦੀ ਜੜ੍ਹਾਂ 'ਚ ਇਹ ਜਿਹੜਾ ਚਿੱਟਾ ਵੜ ਗਿਆ, ਤੇ ਇਹ ਚਿੱਟਾ ਇਹਨਾਂ ਦੀਆਂ ਜੜ੍ਹਾਂ 'ਚ ਨਹੀਂ, ਨਾਲ ਦੀ ਨਾਲ ਪੰਜਾਬ ਦੀਆਂ ਜੜ੍ਹਾਂ 'ਚ ਵੀ ਵੜ ਗਿਆ। ਤਾਂ ਬਹੁਤ ਸੀਰੀਅਸ ਇਸ਼ੂ ਹੈ। ਸ਼ੁਕਰੀਆ।